ਹਾਂਜੀ ਗਾਇਸ, ਕੀ ਹਾਲ ਚਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਆਪਾਂ ਲੱਗੇ ਹੋਏ ਕੰਮ ਕਰਨ ਤੇ ਪਾਈਪ ਤੁਹਾਨੂੰ ਦੱਸਿਆ ਸੀਗਾ ਅੱਜ ਕਿੱਦਾਂ ਪੈਣੇ ਆ। ਤੇ ਅੱਜ ਝਰੀਆਂ ਝੁਰੀਆਂ ਸਾਰੀਆਂ ਵੱਜ ਗਈਆਂ ਤੇ ਸਾਈਡ ਦੀ ਪੈਪ ਕੱਢ ਦੇਣੇ ਆ, ਦੋ ਚਾਰ ਦੇ ਪਾ ਦੇਣੇ ਆ ਤੇ 1 ਇੰਚੀ ਦੀ ਲਾਈਨ ਲੈ ਆਣੀ ਨਾਲ ਇੱਧਰ ਨੂੰ ਤੇ ਸਿੱਧੀ ਇੱਧਰ ਨੂੰ ਫਿਟਿੰਗ ਕਰ ਦੇਣੀ ਆ ਇਹਦੀ। ਆਪਣੀ ਦੂਜੇ ਕੀ ਨਾਮ ਆ, ਸੀਟ ਦੇ ਪੈਪ ਇੱਧਰ ਨੂੰ ਪਾ ਦੇਣੇ ਆ ਤੇ ਇੱਧਰ ਇੱਕ ਰੱਖਣਾ ਆ ਏਸੀ ਦਾ ਪੈਪ ਕੱਢਣਾ ਆ, ਜਿਹੜਾ ਪਾਣੀ ਪਾਣੀ ਵਿੱਚ ਨਾ ਹੁੰਦਾ ਉਹ ਵਾਲਾ। ਤੇ ਆਪਾਂ ਇੱਧਰ ਦੀ ਸਾਈਡ ਦੀ ਝਰੀ ਉਹ ਵੀ ਮਾਰ ਲਈ ਸਿੱਧੀ। ਤੇ ਆਪਣਾ ਯਾਨੀ ਕਿ ਝਰੀਆਂ ਵਾਲਾ ਕੰਮ ਹੁਣ ਸਾਰਾ ਹੀ ਮੁੱਕ ਗਿਆ ਆ। ਤੇ ਆਪਾਂ ਹੁਣ ਥੱਲਿਓਂ ਦੀ ਪਾਈਪ ਲਾਈਨ ਲੈ ਕੇ ਜਾਣੀ ਆ ਬਾਹਰ, ਸੀਵਰੇਜ ਕੱਢਣਾ ਇਹਦਾ ਬਾਹਰ, ਸਿੱਧਾ ਹੀ ਸੀਵਰੇਜ 'ਚ ਪਾ ਦੇਣਾ ਪਾਈਪ। ਤੇ ਉਹ ਉੱਥੋਂ ਪੈਪ ਥੋੜ੍ਹਾ ਜਿਹਾ ਸੀਗਾ ਫਸਦਾ ਪਿਆ ਸੀਗਾ ਤੇ ਉਹ ਆਪਾਂ ਅੱਜ ਕਰਤਾ ਸਹੀ, ਦੋਨੇ ਲਾਈਨਾਂ ਥੱਲੇ ਸਿੱਟ ਲਈਆਂ ਆ। ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਆਹ ਦੇਖੋ, ਉਹ ਉੱਥੇ ਪੈਪ ਫਸਦਾ ਸੀ ਸਰੀਏ ਦੇ ਵਿੱਚ ਤੇ ਆਪਾਂ ਉੱਥੋਂ ਵੱਢ ਕੇ ਤਾਂ ਆਪਾਂ ਸੈਟਿੰਗ ਕਰ ਲਈ ਤੇ ਸਿੱਧੇ ਦੋਨੇ ਹੀ ਲਾਈਨਾਂ ਥੱਲੇ ਤੇ ਉਹ ਸਿੱਧਾ ਉੱਥੋਂ ਦੀ ਸੀਟ ਦੇ ਜਿਹੜੀ ਸਾਈਡ 'ਤੇ ਹੁੰਦੀ ਆ ਟੂਟੀ ਰੱਖਣੀ ਇੱਕ ਉਹ ਤੇ ਇੱਕ ਉਹ ਸਿੱਧਾ ਉੱਥੇ ਲਾ ਦੇਣੀ ਟੂਟੀ ਉੱਪਰ। ਠੀਕ ਆ ਜੀ, ਇਹ ਸਿੱਧੀ ਇੱਥੋਂ ਲਾਈਨਾਂ ਪਾ ਕੇ ਤੇ ਸਿੱਧੇ ਕੱਢ ਦੇਣਾ ਆਪਾਂ ਬਾਹਰ ਨੂੰ ਸੀਵਰੇਜ। ਠੀਕ ਆ ਜੀ, ਤੇ ਇੱਧਰਲਾ ਤੁਹਾਨੂੰ ਦਿਖਾਉਂਦੇ ਆ, ਇਹ ਜਿਹੜਾ ਏਸੀ ਦਾ ਆ, ਏਸੀ ਦੀ ਵੀ ਝਰੀ ਆਪਾਂ ਮਾਰ ਲਈ ਆ ਸਾਰੀ। ਤੇ ਇਹ ਆਪਾਂ ਸਿੱਧੀ ਇੱਥੋਂ ਜਾਂ ਸਿੱਧੇ ਇੱਧਰ ਨੂੰ ਕੱਢ ਦੇਣੀ ਆ ਇੱਥੇ, ਜਾਂ ਇੱਥੇ ਪਾ ਦੇਣੀ ਸਿੱਧੀ ਇੱਧਰ ਨੂੰ। ਠੀਕ ਆ ਜੀ, ਆਹ ਦੇਖੋ ਹਥਿਆਰ ਆਪਾਂ ਰੱਖਿਆ ਆ ਝਰੀਆਂ ਮਾਰਨ ਨੂੰ। ਇਹਦੇ ਨਾਲ ਹਿਲਟੀ ਨਹੀਂ ਆਪਾਂ ਕਰੀਦਾ ਕੰਮ ਜ਼ਿਆਦਾ, ਤੇ ਹੁਣ ਹੱਥ ਨਾਲ ਥੋੜ੍ਹੇ ਥੋੜ੍ਹੇ ਨਾਲ ਨਹੀਂ ਕਰੀਦਾ, ਹੁਣ ਸਿੱਧੇ ਹਿਲਟੀ ਚਲਾਈ ਦੀ ਆਹ ਵਾਲੀ। 7 ਕਿਲੋ ਇਹਦਾ ਵਜ਼ਨ ਆ। ਤੇ ਉਹ ਕਟਰ ਆ, ਕਟਰ ਨਾਲ ਸਿੱਧੀਆਂ ਝਰੀਆਂ ਮਾਰ ਕੇ ਤੇ ਨਾਲ ਹੀ ਇਹਨੇ ਹਿਲਟੀ ਨਾਲ ਕੱਢ ਦੇਣੀ ਸਾਈਡ 'ਤੇ ਮਾੜੀ ਮਾੜੀ। ਠੀਕ ਆ ਜੀ, ਆਹ ਰਹਿ ਗਿਆ, ਆਹ ਇੱਥੋਂ ਹੁਣ ਮੈਂ ਤਾਂ ਛੱਡਿਆ ਕਿਉਂਕਿ ਚਾਰ ਦੀ ਕੰਧ ਆ ਇਹ, ਇੱਥੋਂ ਰਹਿਣ ਦਿੰਦੇ ਥੋੜ੍ਹਾ ਜਿਹਾ, ਬਾਅਦ 'ਚੋਂ ਕਰਦੇ ਹਾਂ। ਇਹ ਲਾਈਨਾਂ ਜਿਹੜੀਆਂ ਆਪਾਂ ਸਿੱਧੀਆਂ ਐਲਬੋ ਪਾ ਕੇ, ਠੀਕ ਹੈ ਜੀ, ਉੱਥੋਂ ਪੈਪ ਇੱਧਰ ਨੂੰ ਦੇ ਦੇਣਾ ਤੇ ਇੱਕ ਉੱਧਰੋਂ ਉੱਧਰ ਨੂੰ ਸਿੱਧੇ ਹੀ ਕੱਢ ਦੇਣਾ। ਠੀਕ ਹੈ ਜੀ, ਇਹ ਵੀ ਆਪਣਾ ਕੰਮ ਹੋ ਗਿਆ। ਬਾਕੀ ਹੁਣ ਇੱਕ ਉਹ ਉੱਥੋਂ ਇੰਚੀ ਦੀ ਲਾਈਨ ਲਿਆਉਣੀ ਆ ਸਿੱਧੀ, ਉੱਧਰ ਨੂੰ ਕੱਢ ਦੇਣੀ ਆ। ਠੀਕ ਆ, ਤੇ ਉੱਥੋਂ ਸੀਵਰੇਜ ਸਿੱਧਾ ਹੀ ਬਾਹਰ ਨੂੰ।
ਤੇ ਬਾਕੀ ਉਹ ਦੂਜੀ ਉੱਧਰ ਕੰਮ ਹੋਰ ਵੀ ਆ, ਉਹ ਹੈਗਾ ਹਲੇ ਉੱਧਰ ਮਿਸਤਰੀ ਲੱਗਾ ਆ ਤੇ ਉੱਧਰਲੇ ਦੋ ਬਾਥਰੂਮ ਉੱਧਰਲੇ ਆ, ਉਹ ਵੀ ਯਾਨੀ ਕਿ ਕਰਨੇ ਆ। ਪੰਜ ਕੰਮ ਆ ਹਲੇ ਪਏ ਪੈਂਡਿੰਗ ਦੇ ਵਿੱਚ। ਤੇ ਇਹ ਆਪਾਂ ਤੁਹਾਨੂੰ ਸਿੱਧੀਆਂ ਦੱਸ ਦਿੱਤੀਆਂ ਵੀ ਕਿੱਦਾਂ ਫਿਟਿੰਗ ਕਰਨੀ ਹੈ ਇਹਦੀ। ਤੇ ਏਸੀ ਦੀ ਆਪਾਂ ਜਿਹੜੇ ਬੂੰਦ ਬੂੰਦ ਚੋਂਦਾ ਹੁੰਦਾ, ਆਹ ਸਿੱਧਾ ਆਪਾਂ ਥੱਲੇ ਉੱਧਰ ਨੂੰ ਕੱਢ ਲੈਣਾ ਪੈਪ। ਇੱਥੇ ਤਾਂ ਛੋਟਾ ਹੀ ਪੈਣਾ ਜਾਂ ਪੌਣੀ ਦਾ ਹੀ ਪਾ ਦੇਣਾ। ਤੇ ਇੱਥੋਂ ਲਾਈਨ ਇਹ ਸਿੱਧੀ ਪੌਣੀ ਦੀ ਲਿਆ ਕੇ, ਠੀਕ ਆ ਜੀ, ਇਹ ਕੱਢ ਦੇਣੀ ਇੱਧਰ ਨੂੰ ਜਾਂ ਸਿੱਧੇ ਇੱਧਰ ਨੂੰ। ਤੇ ਇਹ ਵੀ ਆਪਣਾ ਕੰਮ ਹੋ ਗਿਆ। ਹੁਣ ਆਪਣਾ ਹਿਲਟੀ ਹੁਲਟੀ ਵਾਲਾ ਕੰਮ ਬਸ ਖਤਮ ਆ, ਕਟਰ ਵਾਲਾ। ਆਪਾਂ ਹੁਣ ਪੈਪ ਹੀ ਜੋੜਨੇ ਆ। ਤੇ ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਕੱਲ੍ਹ ਕਿੱਥੇ ਕੰਮ ਚੱਲਣਾ ਹੈ ਜਾਂ ਇੱਥੇ ਹੀ ਚੱਲਣਾ। ਮੇਰੇ ਹਿਸਾਬ ਨਾਲ ਇੱਥੇ ਹੀ ਹੋਣਾ ਕੱਲ੍ਹ ਨੂੰ ਫਿਰ। ਬਾਕੀ ਤੁਸੀਂ ਸਾਡੇ ਵਲੋਗ ਨਾਲ ਜੁੜੇ ਰਹੋ, ਠੀਕ ਹੈ ਜੀ। PB08 daily vlog channel ਜ਼ਰੂਰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਤੇ ਚੈਨਲ ਤੇ ਸਾਰੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਜਿਹੜੇ ਭਰਾ ਆਪਣੇ ਨਵੇਂ ਜੁੜੇ ਆ, ਉਹ ਵੀ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। PB08 daily vlog ਨਾਲ ਤੁਸੀਂ ਜੁੜੇ ਰਹੋ। ਬਾਕੀ ਦਿਖਾਉਂਦੇ ਆ ਤੁਹਾਨੂੰ ਬਾਅਦ ਵਿੱਚ। ਹਾਂਜੀ ਗਾਇਜ਼, ਹੁਣ ਆਪਾਂ ਰੋਟੀ ਰੂਟੀ ਖਾ ਕੇ ਤੇ ਆਪਾਂ ਹੋ ਗਏ ਆ ਫ੍ਰੀ ਤੇ ਭਾਜੀ ਗਏ ਆ ਹੁਣ ਪਾਣੀ ਲੈਣ ਮਿੱਲੇ ਤੇ ਹਲੇ ਤੱਕ ਆਏ ਨਹੀਂ ਹੈਗੇ। ਆਪਾਂ ਦੇਖਦੇ ਆ ਕਿੱਧਰ ਚਲੇ ਗਏ ਪਾਣੀ ਲੈਣ। ਉਹ ਦੁਕਾਨ ਤੋਂ ਗਿਆ ਭਾਜੀ ਲੈਣ ਪਾਣੀ ਤੇ ਭਾਜੀ ਨੇ ਆ ਜਾਣਾ ਥੋੜ੍ਹੇ ਟਾਈਮ ਤੱਕ, ਫੇਰ ਕਰਦੇ ਆ ਕੰਮ ਹੁਣ। ਨਾਲੇ ਸਮਾਨ ਸਮੂਨ ਆ ਜਾਊਗਾ ਫਿਟਿੰਗ ਦਾ ਸਾਰਾ, ਪੈਪ ਪੂਪ ਆਉਣੇ ਆ ਤਾਂ ਆਪਾਂ ਵਿਹਲੇ ਆ ਬੈਠੇ ਥੋੜ੍ਹਾ ਟਾਈਮ ਤੇ ਸਮਾਨ ਆ ਜਾਣਾ, ਫੇਰ ਆਪਾਂ ਫਿਟਿੰਗ ਕਰਨੀ ਹੁਣ। ਆਹ ਦੇਖੋ ਜੀ, ਆਹ ਲੋਕੇਸ਼ਨ ਦੱਸਿਓ ਕਿੱਥੇ ਦੀ ਹੈ। ਉਹ ਆਉਂਦਾ ਭਾਜੀ ਪਾਣੀ ਲੈ ਕੇ। ਆਹ ਦੇਖੋ। ਉਹ ਜੀ ਗਾਇਸ, ਫਿਟਿੰਗ ਹੋ ਗਈ ਆ ਤੇ ਆਪਾਂ ਇਹ ਵਾਲਾ ਜਿਹੜਾ ਬਾਹਰ ਕੱਢਣ ਨੂੰ ਸੀਵਰੇਜ ਦਾ ਪੈਪ, ਇਹ 6 ਦਾ ਵਾ, ਇੱਧਰ ਨੂੰ ਕੱਢ ਦਿੱਤਾ ਤੇ ਇਹ ਲਾ ਤਾ ਆਪਾਂ ਏਸੀ ਦਾ।
ਬਾਕੀ ਇੱਧਰੋਂ ਸਾਰੀ ਫਿਟਿੰਗ ਹੋ ਗਈ ਆ। ਆਹ ਦੇਖੋ, ਓਕੇ। ਆਹ ਟਾਇਲਟ ਦਾ ਸੀਟ ਦਾ ਇੱਕ ਪੈਪ, ਠੀਕ ਆ ਜੀ, ਤੇ ਇੱਕ ਵੇਸਟਿੰਗ ਪਾਣੀ ਲਈ, ਠੀਕ ਆ। ਤੇ ਆਹ ਉੱਪਰੋਂ ਆਉਣ ਨੂੰ ਤੇ ਉਹ ਥੱਲਿਓਂ ਤਾਂਹ ਨੂੰ ਜਾਣ ਨੂੰ, ਠੀਕ ਆ ਜੀ। ਇਹ ਬਸ ਉਹਦਾ ਆਪਣੇ ਸੀਟ ਦਾ ਐਂਗਲ ਤੇ ਉਹ ਵਾਲਾ ਜਿਹੜਾ ਫਲੱਸ਼ ਟੈਂਕੀ ਦਾ, ਉਹ ਵਾਲਾ ਹੈਗਾ ਆ ਆਪਣੇ ਵਾਸ਼ ਬੇਸਿਨ ਦਾ, ਤੇ ਇਹ ਹੈਗਾ ਆ ਦੂਜੇ ਆਪਣੇ, ਕੀ ਨਾਂ ਸੀਗਾ, ਚੇਤਾ ਭੁੱਲ ਗਿਆ, ਫਿਲਟਰ ਦਾ। ਤਾਂ ਫਿਟਿੰਗ ਹੋ ਗਈ ਸਾਰੀ, ਓਕੇ ਰਿਪੋਰਟ, ਠੀਕ ਆ ਜੀ। ਆ ਇੱਧਰ ਨੂੰ ਓਕੇ ਹੋ ਗਿਆ ਸਾਰਾ ਕੰਮ। ਤੇ ਬਾਕੀ ਆ ਸਮਾਨ ਸਮੂਨ ਪਿਆ ਦੇਖੋ, ਤੇ ਬਾਕੀ ਹਲੇ ਕਰਦੇ ਆ। ਉਹ ਸੀਵਰੇਜ ਬਾਹਰ ਨੂੰ ਕੱਢ ਦਿੱਤਾ, ਟੁੱਲੂ ਪੰਪ ਦੀ ਲਾਈਨ ਜਾਂਦੀ ਜਿੱਥੇ। ਹੁਣ ਆਪਾਂ ਪਾਉਣਾ ਹੈਗਾ ਸੀਮੈਂਟ ਥੋੜ੍ਹਾ ਥੋੜ੍ਹਾ। ਬੰਦ ਨੇ ਇਹ, ਠੀਕ ਆ, ਤੇ ਹਿਲਾਏ ਨਾ ਕੋਈ ਜਾਏ, ਆਪ ਨਾ ਹਿੱਲੇ ਇਹ। ਬੰਦ ਨੇ, ਇੱਟਾਂ ਲਾ ਕੇ ਸੀਮੈਂਟ ਭਰ ਦੇਣਾ ਇੱਥੇ ਵੀ ਸਾਰਾ। ਉਹ ਗੂੰਦ ਸਲੂਸ਼ਨ ਵਾਲੀ ਫਿਟਿੰਗ ਆ ਇਹ। ਭਾਈ ਚਲੋ ਚੱਲੀਏ ਸੀਮੈਂਟ ਫਿਰ। ਹਾਂਜੀ ਗਾਇਸ, ਲੋ ਜੀ, ਕੰਮ ਹੋ ਗਿਆ ਸਾਰਾ ਫਿਨਿਸ਼। ਤੇ ਕੱਲ੍ਹ ਨੂੰ ਆਪਾਂ ਹੁਣ ਥੋੜ੍ਹਾ ਜਿਹਾ ਸੀਮੈਂਟ ਪਾਉਣਾ ਆ, ਉਸ ਤੋਂ ਬਾਅਦ ਟੈਂਕੀ ਰੱਖਣੀ ਆ, ਫਿਰ ਟੈਂਕੀ ਦਿਖਾਵਾਂਗੇ ਤੁਹਾਨੂੰ ਕਿੱਦਾਂ ਰੱਖੀ ਦੀ ਆ। ਤੇ ਹੁਣ ਮੈਂ ਕੋਠੇ ਤੇ ਚੱਲਾ ਆ ਪੈਪ ਰੱਖਣ ਉੱਪਰ। ਲੋ ਜੀ, ਰਾਤ ਦਾ ਮਾਹੌਲ ਚੈੱਕ ਕਰੋ। ਲਿਆਓ ਭਾਜੀ, ਆਹ ਪੈਪ ਆਪਾਂ ਚਾੜ੍ਹਨੇ ਕੋਠੇ ਤੇ। ਹਾਂਜੀ ਗਾਇਜ਼, ਆਪਾਂ ਨੂੰ ਵੀ ਹਨੇਰਾ ਹੋ ਰਿਹਾ ਤੇ ਆਪਾਂ ਵੀ ਚੱਲੇ ਹੁਣ ਘਰ ਨੂੰ। ਲੋ ਜੀ, ਚੱਲੀਏ। ਕਿੱਦਾਂ? ਹੋਰ ਕਿਹੜਾ ਲਿਆਓ ਸਿੱਟੋ। ਭਾਈ ਨੂੰ ਕਹਿ ਫੜਾ ਦਿਓ ਉੱਥੋਂ ਦੀ। ਇੱਕ ਪੈਪ ਕਿਹੜਾ ਰਹਿ ਗਿਆ? ਅੱਛਾ, ਚਾਰ ਦਾ। ਇੱਕ ਆਹ ਪੈਪ ਰਹਿ ਗਿਆ ਹੈਗਾ ਚਾਰ ਦਾ, ਇਹ ਵੀ ਰੱਖਤਾ। ਤੇ ਹੁਣ ਆਪਾਂ ਚੱਲੇ। ਹੋਰ ਵੀ ਕੁਛ?
ਲੋ ਜੀ ਗਾਇਸ, ਇੱਥੇ ਕਰਦੇ ਹਾਂ ਵਲੌਗ ਦੀ ਐਂਡਿੰਗ, ਠੀਕ ਆ ਜੀ। PB08 daily vlog channel ਜ਼ਰੂਰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ, ਠੀਕ ਆ ਜੀ। PB08 daily vlog channel ਨੂੰ ਜ਼ਰੂਰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਵੀ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ, ਠੀਕ ਆ ਜੀ। PB08 daily vlog channel subscribe ਕਰ ਲਓ। ਹਾਂਜੀ ਗਾਇਜ਼, ਹੁਣ ਆਪਾਂ ਜਾਂਦੇ ਹੈਗੇ ਇਸ ਟਾਈਮ ਘਰ ਨੂੰ। ਤੇ ਆਹ ਦੇਖੋ, ਆਪਾਂ ਜਾ ਰਹੇ ਹੈਗੇ ਆ ਘਰ ਨੂੰ। ਟਰਾਲੀਆਂ ਆਉਂਦੀਆਂ ਮਿੱਲ ਦੇ ਵਿੱਚੋਂ ਜ਼ਿਆਦਾ, ਇਸ ਟਾਈਮ ਨਿਕਲਦੀਆਂ ਆ, ਜਾਂ ਸਵੇਰ ਨੂੰ ਜਾਂ ਇਸ ਟਾਈਮ। ਤੇ ਹੁਣ ਆਪਾਂ ਕੰਮ ਤੋਂ ਘਰ ਨੂੰ ਜਾ ਰਹੇ ਆ। ਬਾਕੀ ਚੈਨਲ ਜ਼ਰੂਰ ਸਾਰੇ ਜਣੇ ਸਬਸਕ੍ਰਾਈਬ ਕਰ ਲਓ, PB08 daily vlog channel ਜ਼ਰੂਰ ਸਾਰੇ ਜਣੇ ਸਬਸਕ੍ਰਾਈਬ ਕਰ ਲਓ। ਆਹ ਦੇਖੋ, ਇੱਕ ਹੋਰ ਟਰਾਲੀ ਆ ਗਈ। ਇਸ ਟਾਈਮ ਬਹੁਤ ਨਾ ਜਿੱਦਾਂ ਰਸ਼ ਜਿਹਾ ਹੁੰਦਾ ਆ, ਕਿਉਂਕਿ ਲੋਕਾਂ ਦਾ ਕੰਮਾਂ ਕਾਰਾਂ ਦਾ ਟਾਈਮ ਹੁੰਦਾ ਆ। ਇਸ ਵੇਲੇ ਲੋਕੀ ਜ਼ਿਆਦਾ ਆਉਂਦੇ ਜਾਂਦੇ ਆ ਤੇ ਉੱਧਰੋਂ ਸਵੇਰ ਨੂੰ ਵੀ ਕੰਮਾਂ ਕਾਰਾਂ ਤੋਂ ਆਉਂਦੇ ਆ, ਰਸ਼ ਤਾਂ ਹੁੰਦਾ ਜ਼ਿਆਦਾ। ਆਪਾਂ ਵੀ ਵੈਸੇ ਘਰ ਨੂੰ ਹੀ ਜਾਂਦੇ ਆ ਕੰਮ। ਹਾਂਜੀ ਗਾਇਜ਼, ਲੋ ਜੀ, ਆਪਾਂ ਪਹੁੰਚ ਗਏ ਹੁਣ ਇਸ ਟਾਈਮ ਘਰ। ਤੇ ਚੈਨਲ ਜ਼ਰੂਰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ, PB08 daily vlog channel ਤੇ ਸਬਸਕ੍ਰਾਈਬ ਕਰ ਲਓ। ਜਿਹੜੇ ਭਰਾ ਆਪਣੇ ਨਵੇਂ ਜੁੜੇ, ਭੈਣਾਂ, ਤੇ ਚੈਨਲ ਜ਼ਰੂਰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ ਕਿ ਬੈਲ ਵਾਲਾ ਬਟਨ ਜ਼ਰੂਰ ਦਬਾਓ। Thank you, ਧੰਨਵਾਦ।